ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦੇ ਸਾਰੇ ਕੰਮ ਨਿਪਟਾ ਕੇ ਮੈਂ ਪ੍ਰਵੀਰ ਨੂੰ ਨਵਾ ਦਿੱਤਾ ਸੀ ਤੇ ਨਹਾ ਕੇ ਸੌਂ ਗਿਆ ਸੀ। ਇਸ ਤੋਂ ਬਾਅਦ ਮੈਨੂੰ ਇੱਕ ਕੰਮ ਜ਼ਰੂਰ ਚੇਤੇ ਆ ਰਿਹਾ ਸੀ, ਉਹ ਸੀ ਸ਼ਰਟਾਂ ਦੇ ਬਟਨ ਪੱਕੇ ਕਰਨੇ। ਇਹ ਪਤਾ ਨਹੀਂ ਕਿਵੇਂ ਬਟਨ ਲਗਾਉਂਦੇ ਨੇ, ਇੱਕ ਧਾਗਾ ਖਿੱਚਿਆ ਨਹੀਂ ਤੇ ਸਾਰਾ ਬਟਨ ਨਿਕਲਿਆ ਨਹੀਂ। ਉਸ ਟਾਈਮ ਮੈਂ ਸੋਚ ਰਹੀ ਸੀ ਕਿ ਬਟਨ ਲਾਉਂਦੇ ਕਿਉਂ ਐ, ਜੇਬ ਵਿੱਚ ਪਾ ਕੇ ਦੇ ਦਿਆ ਕਰਨ ਵੀ ਘਰੇ ਜਾ ਕੇ ਆਪੇ ਲਾ ਲਓ। ਇਹ ਸ਼ਰਟਾਂ ਇਹ ਆਊਟਲੈਟ ਤੋਂ ਲਿਆਏ ਸੀ। ਮੈਂ ਕਿਹਾ ਜੇ ਮੈਂ ਨਾਲ ਹੁੰਦੀ ਨਾ, ਉਹਨਾਂ ਤੋਂ ਦਸ ਪਰਸੈਂਟ ਡਿਸਕਾਊਂਟ ਹੋਰ ਮੰਗਣਾ ਸੀ ਕਿ ਬਟਨ ਤਾਂ ਸਾਨੂੰ ਘਰੇ ਜਾ ਕੇ ਲਗਾਉਣੇ ਪੈਣਗੇ। ਜਦੋਂ ਐਡੀ ਵੱਡੀ ਵਧੀਆ ਸ਼ਰਟ ਬਣਾਤੀ, ਇੰਨੀ ਗ੍ਰੇਸਫੁਲ, ਤੇ ਇੰਨੇ ਬਟਨਾਂ ਪਿੱਛੇ ਤੁਸੀਂ ਸਾਡੇ ਤੋਂ ਲਾਹਨਤਾਂ ਲੈਂਦੇ ਹੋ, ਛੀ। ਉਹ ਸੌਰੀ ਜੀ, ਕੁਛ ਜ਼ਿਆਦਾ ਹੀ ਹੋ ਗਿਆ। ਚਲੋ ਜੀ, ਮੈਂ ਕਰਦੀ ਹਾਂ ਇਹਨਾਂ ਸ਼ਰਟਾਂ ਦੇ ਬਟਨ ਪੱਕੇ, ਕਿਉਂਕਿ ਇਹ ਨੇ ਬਹੁਤ ਹੀ ਜ਼ਿਆਦਾ ਕੱਚੇ। ਤੇ ਨਾਲ ਹੀ ਇੱਕ ਹੋਰ ਚੀਜ਼ ਹੈ ਜਿਹਨੂੰ ਮੈਂ ਸਹੀ ਕਰਨਾ ਚਾਹੁੰਦੀ ਹਾਂ। ਇਹ ਮੇਰੀ ਕੰਜੂਸੀ ਕਰਕੇ ਹੈ, ਕਿਉਂਕਿ ਇਹ ਨੇ ਪ੍ਰਵੀਰ ਦੇ ਸੈਂਡਲ, ਜਿਨ੍ਹਾਂ ਦੀਆਂ ਚੇਪੀਆਂ ਟੁੱਟ ਗਈਆਂ ਨੇ। ਮੋਚੀ ਇਸ ਦੇ ਪੰਜਾਹ ਰੁਪਏ ਮੰਗ ਰਿਹਾ ਸੀ। ਮੈਂ ਕਿਹਾ ਜਦੋਂ ਇਹ ਘਰੇ ਕਰ ਸਕਦੇ ਆ ਤਾਂ ਮੋਚੀ ਨੂੰ ਪੰਜਾਹ ਰੁਪਏ ਕਿਉਂ ਦੇਣੇ? ਨਾਲੇ ਜਿਹੜਾ ਕੰਮ ਘਰੇ ਹੋ ਸਕਦਾ ਉਹਨੂੰ ਘਰੇ ਕਰ ਲਿਆ ਜਾਵੇ, ਠੀਕ ਹੈ ਨਾ?